ਮਜੀਠੀਆ ਸਿੱਖ ਵਿਗਿਆਨੀ ਟੌਪ ਦਾ, ਹੱਥ ਲਾ ਕੇ ਸਿੱਖ ਖੱਡਾ ਅਠਾਰਾਂ ਸੇ ਦਾ ਪਤਾ ਲੱਗਦਾ ਸੀ ਉੱਠਦੇ ਹਨੇਰ ਦਾ। ਸਿਰ ਉੱਤੇ ਤਾਜਾਂ ਵਾਲਿਆ, ਉਹ ਤੀਰ ਕੰਨ ਚੁੱਕਦਾ ਤਾਂ ਪੈਂਦੇ ਖਾਣ ਦੇ, ਉਹ ਧੰਨ ਬਾਪੂ ਬਾਜਾਂ ਵਾਲਿਆ। ਪੰਜ ਤੀਰ ਦੇ ਕੇ ਬੰਦਾ ਸਿੰਘ ਤੋਰਿਆ, ਹੁਣ ਦੱਸੀ ਮੈਨੂੰ ਸੂਬਾ ਸੂਰਮੇ ਦਲੇਰ ਦਾ, ਸਿੰਘ ਨਾਮ ਸ਼ੇਰ ਦਾ, ਲੰਗਰਾਂ ਦੇਗ ਲੋੜ ਪਵੇ ਤੇ। ਸੀ ਮਜੀਠੀਆ ਸਿੱਖ ਵਿਗਿਆਨੀ ਟੌਪ ਦਾ, ਹੱਥ ਲਾ ਕੇ ਸੀ ਪਤਾ ਖੱਡਾ ਅਠਾਰਾਂ ਸੇ ਦਾ ਪਤਾ ਲੱਗਦਾ ਸੀ ਉੱਠਦੇ ਹਨੇਰ ਦਾ।
ਅੱਜ ਗਣਤੰਤਰਤਾ ਦਿਵਸ, ਜੋ ਕਿ ਉੱਨੀ ਸੌ ਪੰਜਾਹ ਵਿੱਚ ਸੰਵਿਧਾਨ ਲਾਗੂ ਹੋਇਆ ਸੀ, ਉਹ ਹੀ ਮਨਾਉਂਦੇ ਪਏ ਆ ਤੇ ਨਾਲ ਹੀ ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਆ। ਅਸੀਂ ਸਾਰੇ ਮੰਡੀ ਵਿੱਚ ਕੰਮ ਕਰਨ ਵਾਲੇ ਅੰਮ੍ਰਿਤਸਰ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਹਿੰਦੁਸਤਾਨ ਦੇ ਨਿਵਾਸੀਆਂ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀ ਵੀ ਬਹੁਤ ਬਹੁਤ ਮੁਬਾਰਕ ਦੇਣ ਬਾਦ ਦਿੰਦੇ ਆ ਤੇ ਗਣ- ਗਣਤੰਤਰਤਾ ਦਿਵਸ ਦੇ ਮੌਕੇ ਤੇ ਜੋ ਸਾਰੀ ਮੰਡੀ ਵਾਲੇ ਰਲ ਕੇ ਮਨਾਉਂਦੇ ਆ, ਅਸੀਂ ਇਹਨਾਂ ਨੂੰ ਵੀ ਵਧਾਈ ਦਿੰਦੇ ਹਾਂ ਔਰ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਹਰ ਹਰ ਸਾਲ ਇਸ ਤਰ੍ਹਾਂ ਹੀ ਇਕੱਠੇ ਹੋ ਕੇ ਜਿਹੜਾ ਦਿਨ ਮਨਾਉਣਾ ਚਾਹੀਦਾ ਤੇ ਸਾਰਿਆਂ ਨੂੰ ਜਿਹੜੇ ਸ਼ਹੀਦ ਹੋਏ ਉਹਨਾਂ ਦੀ ਸ਼ਰਧਾਂਜਲੀ ਵੀ ਦੇਣੀ ਚਾਹੀਦੀ, ਜਿਨ੍ਹਾਂ ਦੇ ਆਜ਼ਾਦੀ ਲੈਣ ਤੋਂ ਬਾਅਦ ਆ ਜਿਹੜਾ ਗਣਤੰਤਰਤਾ ਦਿਵਸ ਬਣਿਆ ਸੀ, ਉਹ ਤੋਂ ਅਸੀਂ ਅੱਜ ਮਨਾ ਰਹੇ ਹਾਂ, ਜਿਹੜਾ ਕਿ ਉੱਨੀ ਸੌ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਹੀ ਉਹ ਮਨਾ ਰਹੇ ਹਾਂ। ਇਸੇ ਖੁਸ਼ੀ ਵਿੱਚ ਕੱਲ ਤਿੰਨ ਨੰਬਰ ਸ਼ੈੱਡ ਤੇ ਲੰਗਰ ਲਾਇਆ ਜਾਏਗਾ ਤੇ ਅੱਜ ਚਾਰ ਨੰਬਰ ਸ਼ੈੱਡ ਦੇ ਬਾਹਰ, ਚਾਰ ਨੰਬਰ ਦੇ ਬਾਹਰ ਸੜਕ ਤੇ ਲਾਲੀ ਭਾਈ ਦੇ ਲੰਗਰ ਲਾਇਆ। ਸਾਰਿਆਂ ਨੂੰ ਬੇਨਤੀ ਕਰਦੇ ਵੀ ਉੱਥੇ ਜਾ ਕੇ ਲੰਗਰ ਵੀ ਛਕਣ, ਉੱਥੇ ਹਾਜ਼ਰ ਬਣਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, Amritsar ਫਰੂਟ ਐਂਡ ਵੈਜੀਟੇਬਲ ਮਰਚੈਂਟ ਅਸੋਸੀਏਸ਼ਨ ਵੱਲੋਂ ਅ, ਸਮੂਹ ਦੇਸ਼ ਵਾਸੀਆਂ ਨੂੰ ਅੱਜ ਪਚੱਤਰਵੇਂ ਗਣਤੰਤਰ ਦਿਵਸ ਤੇ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਜੀ ਚਾਹੁੰਦਾ ਤੇ ਬਾਬਾ ਦੀਪ ਸਿੰਘ ਜੀ ਦੇ ਅ, ਦਿਹਾੜੇ ਤੇ ਮੈਂ ਸਮੂਹ ਅੰਮ੍ਰਿਤਸਰ ਵਾਸੀਆਂ ਨੂੰ ਵੀ ਵਧਾਈ ਦੇਣਾ ਚਾਹੁੰਦਾ।
ਅੱਜ ਦੇ ਦਿਨ ਮੈਂ ਸਾਰੇ ਮੰਡੀ ਵਾਲਿਆਂ ਦੇ ਸ਼ਹਿਰ ਵਾਸੀਆਂ ਨੂੰ ਇਸ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਤੇ ਮਹਾਰਾਜ ਅੱਗੇ ਮਿਹਰ ਕਰਨਾ ਕਿ ਮੰਡੀ ਤੇ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖੀ ਰੱਖਣ।
ਸਿਰ ਉੱਤੇ ਤਾਜਾਂ ਵਾਲਿਆ, ਉਹ ਤੀਰ ਕੰਨ ਚੁੱਕਦਾ ਤਾਂ ਪੈਂਦੇ ਖਾਣ ਦੇ, ਉਹ ਧੰਨ ਬਾਪੂ ਬਾਜਾਂ ਵਾਲਿਆ। ਪੰਜ ਤੀਰ ਦੇ ਕੇ ਬੰਦਾ ਸਿੰਘ ਤੋਰਿਆ, ਹੁਣ ਦੱਸੀ ਮੈਨੂੰ ਸੂਬਾ ਸੂਰਮੇ ਦਲੇਰ ਦਾ, ਸਿੰਘ ਨਾਮ ਸ਼ੇਰ ਦਾ, ਲੰਗਰਾਂ ਦੇਗ ਲੋੜ ਪਵੇ ਤੇ।